ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜਿਸ ਨੇ ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਤਰਥੱਲੀ ਮਚਾ ਦਿੱਤੀ, ਕਿਉਂਕਿ ਜਿਹੜੀ ਰੁਪਿੰਦਰ ਕੌਰ ਹੈ ਜਿਸ ਨੇ ਆਪਣੇ ਪਤੀ ਗੁਰਵਿੰਦਰ ਸਿੰਘ ਦਾ ਕਤਲ ਕੀਤਾ ਹੈ, ਉਸਨੇ ਰਿਮਾਂਡ ਤੋਂ ਬਾਅਦ ਜਦੋਂ ਤੀਜੀ ਵਾਰ ਰਿਮਾਂਡ ਹੋਇਆ ਤਾਂ ਉਸਨੇ ਇਹ ਮੂੰਹ ਖੋਲ੍ਹਿਆ, ਇਹ ਪਰਤਾਂ ਖੋਲ੍ਹੀਆਂ ਕਿ ਉਸਦੇ ਪਿਤਾ ਦਾ ਇਸ ਕਤਲ ਦੇ ਕਰਵਾਉਣ ਦੇ ਵਿੱਚ ਵੱਡਾ ਹੱਥ ਹੈ, ਕਿ ਉਸਦਾ ਪਿਤਾ ਵੀ ਇਹ ਚਾਹੁੰਦਾ ਸੀ ਕਿ ਗੁਰਵਿੰਦਰ ਸਿੰਘ ਦਾ ਕਤਲ ਕੀਤਾ ਜਾਵੇ ਤਾਂ ਜੋ ਜਿਹੜੀ ਉਸਦੀ ਲੜਕੀ ਰੁਪਿੰਦਰ ਕੌਰ ਹੈ, ਜਿਹੜਾ ਉਹ 25 ਕਿੱਲਿਆਂ ਦਾ ਮਾਲਕ ਸੀ ਗੁਰਵਿੰਦਰ ਸਿੰਘ, 25 ਤੋਂ 30 ਕਿੱਲਿਆਂ ਦਾ, ਉਹ ਜ਼ਮੀਨ ਸਾਰੀ ਉਸਦੀ ਬੇਟੀ ਰੁਪਿੰਦਰ ਕੌਰ ਦੇ ਨਾਮ ਹੋ ਜਾਵੇ ਤੇ ਉਹ ਲੱਖਾਂਪਤੀ ਨਹੀਂ, ਕਰੋੜਾਂਪਤੀ ਨਹੀਂ, ਅਰਬਾਂਪਤੀ ਬੰਦੇ ਹੋ ਜਾਣ। ਇਸ ਲਾਲਚ ਦੇ ਵਿੱਚ ਉਸ ਰੁਪਿੰਦਰ ਕੌਰ ਦੇ ਪਿਤਾ ਨੇ ਇਸ ਕਤਲ ਦੇ ਵਿੱਚ ਵੱਡਾ ਹੱਥ ਵਟਾਇਆ ਹੈ, ਜਿਸ ਕਰਕੇ ਦੋਸਤੋ ਹੁਣ ਪੰਜਾਬ ਦੇ ਲੋਕਾਂ ਦੇ ਵਿੱਚ ਪੂਰੀ ਤਰ੍ਹਾਂ ਗੁੱਸਾ ਬਣਿਆ ਹੋਇਆ ਹੈ ਕਿ ਆਖਰਕਾਰ ਇੱਕ ਬਾਪ ਦਾ ਫਰਜ਼ ਬਣਦਾ ਹੈ ਕਿ ਜਦੋਂ ਕੋਈ ਧੀ ਗਲਤ ਕਦਮ ਚੱਕਦੀ ਹੈ ਉਸ ਨੂੰ ਰੋਕਿਆ ਜਾਵੇ, ਪਰ ਇਸ ਦੇ ਵਿੱਚ ਉਸ ਰੁਪਿੰਦਰ ਕੌਰ ਦੇ ਬਾਪ ਨੇ ਆਪਣੀ ਧੀ ਦਾ ਸਾਥ ਦਿੱਤਾ ਹੈ ਤੇ ਦੂਜੇ ਪਾਸੇ ਰੁਪਿੰਦਰ ਕੌਰ ਨੇ ਆਪਣੇ ਪ੍ਰੇਮੀ ਦੇ ਨਾਲ ਅਤੇ ਇੱਕ ਦੋ ਹੋਰ ਆਪਣੇ ਦੋਸਤ ਦੀ ਸਹਾਇਤਾ ਦੇ ਨਾਲ, ਸਹੇਲੀ ਦੀ ਸਹਾਇਤਾ ਦੇ ਨਾਲ ਉਸ ਗੁਰਵਿੰਦਰ ਸਿੰਘ ਨੂੰ ਆਪਣੇ ਪਿਤਾ ਦੀ ਸਹਾਇਤਾ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ। ਕਿਉਂਕਿ ਦੋਸਤੋ ਜੇਕਰ ਉਹ ਇਕੱਲੀ ਇਸ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੀ ਤਾਂ ਹੋ ਸਕਦਾ ਹੈ ਉਸ ਦਾ ਇੰਨਾ ਵੱਡਾ ਹੌਸਲਾ ਨਾ ਹੁੰਦਾ। ਜੇਕਰ ਉਸ ਨੂੰ 3 ਤੋਂ 4 ਬੰਦਿਆਂ ਦਾ ਹੌਸਲਾ ਮਿਲਿਆ ਹੈ ਤਾਂ ਕਰਕੇ ਉਸਨੇ ਆਪਣੇ ਪਤੀ ਗੁਰਵਿੰਦਰ ਸਿੰਘ ਨੂੰ ਮੌਤ ਦੇ ਘਾਟ ਉਤਾਰਿਆ ਹੈ। ਪਰ ਦੋਸਤੋ ਪੰਜਾਬ ਪੁਲਿਸ ਬਹੁਤ ਹੀ ਸਖਤੀ ਦੇ ਨਾਲ ਪੇਸ਼ ਆ ਰਹੀ ਹੈ। ਪੰਜਾਬ ਪੁਲਿਸ ਨੇ ਉਸ ਰੁਪਿੰਦਰ ਕੌਰ ਦੀ ਇੱਕ ਜਿਹੜੀ ਫਰੈਂਡ ਹੈ ਵੀਰ ਇੰਦਰ ਕੌਰ ਨੂੰ ਵੀ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਬਾਅਦ ਉਸ ਨੂੰ ਰਿਮਾਂਡ ਦੇ ਲਈ ਭੇਜਿਆ ਗਿਆ ਹੈ। ਤੇ ਦੋਸਤੋ ਜਦੋਂ ਉਸ ਦਾ ਪਹਿਲੀ ਵਾਰ ਰਿਮਾਂਡ ਹੁੰਦਾ ਹੈ ਤਾਂ ਉਹ ਵੀ ਇਹ ਵੱਡੇ ਖੁਲਾਸੇ ਕਰਦੀ ਹੈ ਕਿ ਇਹ ਕਤਲ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਬੰਦਿਆਂ ਦੇ ਵੱਲੋਂ ਰਲ ਮਿਲ ਕੇ ਕੀਤਾ ਗਿਆ ਹੈ, ਕਿਉਂਕਿ ਉਸ ਰੁਪਿੰਦਰ ਕੌਰ ਦੀ ਸਹੇਲੀ ਨੇ ਇਹ ਵੱਡੇ ਖੁਲਾਸੇ ਕੀਤੇ ਹਨ, ਵੱਡੀਆਂ ਪਰਤਾਂ ਖੋਲ੍ਹੀਆਂ ਹਨ ਕਿ ਉਸਦੇ ਪਿਤਾ ਦੇ ਵੱਲੋਂ, ਰੁਪਿੰਦਰ ਕੌਰ ਦੇ ਵੱਲੋਂ ਤੇ ਹਰਕਮਲਪ੍ਰੀਤ ਕੌਰ ਦੇ ਵੱਲੋਂ, ਤੇ ਉਸਨੇ ਆਪਣਾ ਨਾਮ ਲੈ ਕੇ ਵੀ ਕਿਹਾ ਹੈ ਕਿ ਅਸੀਂ ਚਾਰ ਜਣਿਆਂ ਨੇ ਮਿਲ ਕੇ ਗੁਰਵਿੰਦਰ ਸਿੰਘ ਦਾ ਕਤਲ ਕੀਤਾ ਹੈ। ਅਸੀਂ ਪੈਸੇ ਦੇ ਲਾਲਚ ਦੇ ਪਿੱਛੇ ਮਰ ਚੁੱਕੇ ਸੀ, ਜਿਸ ਕਰਕੇ ਅਸੀਂ ਅੱਗੇ ਪਿੱਛੇ ਅੰਨ੍ਹੇ ਹੋ ਕੇ ਕੁਝ ਵੀ ਨਹੀਂ ਦੇਖਿਆ ਅਤੇ ਆਪਣੀ ਰਹਿੰਦੀ ਜ਼ਿੰਦਗੀ ਵੀ ਗਵਾ ਲਈ ਤੇ ਹੁਣ ਉਹ ਪਛਤਾ ਰਹੇ ਹਨ।
ਪਰ ਦੋਸਤੋ, ਹੁਣ ਰੁਪਿੰਦਰ ਕੌਰ ਤੇ ਉਸ ਦੀ ਸਹੇਲੀ ਤੇ ਰੁਪਿੰਦਰ ਕੌਰ ਦਾ ਪਿਤਾ ਬਹੁਤ ਹੀ ਜ਼ਿਆਦਾ ਪਛਤਾ ਰਹੇ ਹਨ, ਕਿਉਂਕਿ ਉਹਨਾਂ ਨੂੰ ਸੁਪਰੀਮ ਕੋਰਟ ਦੇ ਵੱਲੋਂ ਕਦੇ ਵੀ ਇਹ ਫੈਸਲਾ ਸੁਣਾਇਆ ਜਾ ਸਕਦਾ ਹੈ ਕਿ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋ ਚੁੱਕੀ ਹੈ, ਜਾਂ ਫਿਰ ਦੋਸਤੋ ਇਸ ਤੋਂ ਵੱਡੀ ਸਜ਼ਾ ਫਾਂਸੀ ਦੀ ਸਜ਼ਾ ਵੀ ਉਹਨਾਂ ਨੂੰ ਸੁਪਰੀਮ ਕੋਰਟ ਦੇ ਵੱਲੋਂ ਸੁਣਾਈ ਜਾ ਸਕਦੀ ਹੈ, ਕਿਉਂਕਿ ਉਹਨਾਂ ਚਾਰ ਜਣਿਆਂ ਨੇ ਰਲ ਕੇ ਬਹੁਤ ਹੀ ਵੱਡੀ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਮਾਪਿਆਂ ਦਾ ਇਕਲੌਤਾ ਪੁੱਤਰ ਹਮੇਸ਼ਾ ਲਈ ਇਸ ਦੁਨੀਆ ਦੇ ਵਿੱਚੋਂ ਖਤਮ ਕਰ ਦਿੱਤਾ ਹੈ। ਇਸ ਕਰਕੇ ਲੋਕਾਂ ਦੀ ਵੀ ਇਹ ਰਾਏ ਹੈ ਕਿ ਉਹਨਾਂ ਨੂੰ ਫਾਂਸੀ ਤੋਂ ਘੱਟ ਕੋਈ ਵੀ ਸਜ਼ਾ ਨਹੀਂ ਹੋਣੀ ਚਾਹੀਦੀ। ਤੇ ਦੋਸਤੋ, ਤੁਸੀਂ ਇਸ ਖਬਰ ਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਨੂੰ ਕਿਹੜੀ ਸਜ਼ਾ ਹੋਣੀ ਚਾਹੀਦੀ ਹੈ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।